ਸਤਿ ਸ਼੍ਰੀ ਅਕਾਲ। ਅੱਜ ਆਪਾਂ ਇੱਕ ਬਹੁਤ ਹੀ ਅ, ਅਜੀਬ ਤੇ ਥੋੜੀ ਪਰੇਸ਼ਾਨ ਕਰਨ ਵਾਲੀ ਕਹਾਣੀ ਦਾ ਵਿਸ਼ਲੇਸ਼ਣ ਕਰ ਰਹੇ ਹਾਂ। ਇਸ ਦਾ ਨਾਂ ਹੈ ਗੁਪਤ ਕਮਰਾ, ਚੁੱਪ ਦੇ ਨੌਂ ਸਾਲ। ਇਹ ਕਹਾਣੀ ਹੈ ਸ਼ਿਮਲਾ ਦੀ ਇੱਕ ਪੁਰਾਣੀ ਜਿਹੀ ਹਵੇਲੀ ਦੀ, ਇੱਕ ਲੁਕੇ ਹੋਏ ਕਮਰੇ ਦੀ ਤੇ ਇੱਕ ਅਮ, ਬਹੁਤ ਹੈਰਾਨ ਕਰਨ ਵਾਲੇ ਭੇਤ ਦੀ। ਤਾਂ ਚਲੋ ਇਸ ਕਹਾਣੀ ਦੀਆਂ ਪਰਤਾਂ ਫੋਲਦੇ ਹਾਂ। ਇਹ ਸ਼ੁਰੂ ਹੁੰਦੀ ਹੈ ਦੋ ਹਜ਼ਾਰ ਤੇਈ ਵਿੱਚ। ਇੱਕ ਪਰਿਵਾਰ, ਸ਼ਰਮਾ ਪਰਿਵਾਰ, ਸ਼ਿਮਲਾ ਦੇ ਬਾਹਰ-ਬਾਹਰ ਇੱਕ ਪੁਰਾਣੀ ਥੋੜੀ ਅਲੱਗ ਜਿਹੀ ਹਵੇਲੀ ਵਿੱਚ ਰਹਿਣ ਆਉਂਦਾ ਹੈ। ਸੁਣਿਆ ਸੀ ਕਿ ਉੱਥੋਂ ਦੇ ਲੋਕ, ਮਤਲਬ ਸਥਾਨਿਕ ਲੋਕ, ਉਸ ਥਾਂ ਕੋਲ ਨਹੀਂ ਸੀ ਜਾਂਦੇ।
ਹਾਂਜੀ, ਕੁਝ ਅਜਿਹੀਆਂ ਗੱਲਾਂ ਸੀ ਕਿ ਕੰਧਾਂ 'ਚੋਂ ਆਵਾਜ਼ਾਂ ਆਉਂਦੀਆਂ ਨੇ।
ਬਿਲਕੁਲ। ਤੇ ਫਿਰ ਤੀਜੇ ਦਿਨ ਹੀ ਕੁਝ ਹੋਇਆ ਹੈ ਨਾ? ਹਾਂ, ਉਹਨਾਂ ਦੀ ਧੀ ਆਨਿਆ, ਉਹ ਸਟੱਡੀ ਰੂਮ ਵਿੱਚ ਸੀ ਤੇ ਉਸ ਨੂੰ ਇੱਕ ਵੱਡੀ ਪੁਰਾਣੀ ਜਿਹੀ ਕਿਤਾਬਾਂ ਵਾਲੀ ਅਲਮਾਰੀ ਪਿੱਛੋਂ ਇੱਕ ਹੌਲੀ ਜਿਹੀ ਦਸਤਕ ਸੁਣਾਈ ਦਿੱਤੀ।
ਪਹਿਲਾਂ ਤਾਂ ਸ਼ਾਇਦ ਉਹਨਾਂ ਨੇ ਧਿਆਨ ਨਾ ਦਿੱਤਾ ਹੋਵੇ, ਪੁਰਾਣਾ ਘਰ ਸੀ।
ਹਾਂ, ਇਹੀ ਸੋਚਿਆ ਕਿ ਪੁਰਾਣੇ ਘਰ ਦੀਆਂ ਆਵਾਜ਼ਾਂ ਹੋਣਗੀਆਂ, ਪਰ ਗੱਲ ਉਦੋਂ ਵਧੀ ਜਦੋਂ ਇਹ ਦਸਤਕ ਹਰ ਰਾਤ ਠੀਕ ਤਿੰਨ ਵਜੇ ਸੁਣਾਈ ਦੇਣ ਲੱਗੀ।
ਹਰ ਰਾਤ ਤਿੰਨ ਵਜੇ? ਇਹ ਤਾਂ ਅਜੀਬ ਹੈ।
ਬਹੁਤ ਅਜੀਬ। ਫਿਰ ਅਖੀਰ ਸ਼੍ਰੀ ਸ਼ਰਮਾ ਨੇ ਹਿੰਮਤ ਕੀਤੀ ਤੇ ਉਹ ਭਾਰੀ ਅਲਮਾਰੀ ਖਿਸਕਾਈ।
ਅੱਛਾ, ਤੇ ਕੀ ਸੀ ਪਿੱਛੇ?
ਇੱਕ ਦਰਵਾਜ਼ਾ, ਬੰਦ, ਪੁਰਾਣਾ ਜਿਹਾ, ਜਿਸ ਤੇ ਜੰਗਾਲ ਲੱਗਾ ਤਾਲਾ ਸੀ। ਜਦੋਂ ਤਾਲਾ ਤੋੜਿਆ ਨਾ ਤੇ ਦਰਵਾਜ਼ਾ ਖੋਲ੍ਹਿਆ, ਅੰਦਰੋਂ ਇੱਕ ਬੜੀ ਅਜੀਬ ਬਦਬੂ ਆਈ, ਬੰਦ ਹਵਾ ਦੀ।
ਓਹੋ।
ਇੱਕ ਛੋਟਾ ਜਿਹਾ ਹਨੇਰਾ ਕਮਰਾ, ਪੁਰਾਣੇ ਗੱਦੇ, ਖਾਣੇ ਦੇ ਡੱਬੇ, ਟੁੱਟੇ ਖਿਡੌਣੇ। ਤੇ ਫਿਰ ਫਿਰ ਉਹਨਾਂ ਨੂੰ ਇੱਕ ਬਹੁਤ ਹੀ ਹਲਕੀ ਜਿਹੀ ਪਰ ਸਾਫ਼ ਸਾਹ ਲੈਣ ਦੀ ਆਵਾਜ਼ ਸੁਣੀ।
ਸਾਹ ਲੈਣ ਦੀ ਆਵਾਜ਼ ਉਸ ਕਮਰੇ 'ਚੋਂ?
ਹਾਂਜੀ।
ਤੇ ਫਿਰ ਅੰਦਰ ਜੋ ਦੇਖਿਆ, ਦੇਖੋ, ਉਹ ਤਾਂ ਕਿਸੇ ਭੈੜੇ ਸੁਪਨੇ ਤੋਂ ਘੱਟ ਨਹੀਂ ਸੀ। ਕਮਰੇ ਦੇ ਇੱਕ ਕੋਨੇ 'ਚ ਚਾਰ ਚਾਰ ਇਨਸਾਨੀ ਪਰਛਾਵੇਂ ਜੇ।
ਚਾਰ ਲੋਕ?
ਹਾਂਜੀ, ਦੋ ਬਾਲਕ, ਦੋ ਬੱਚੇ। ਹਾਲਤ ਬਹੁਤ ਹੀ ਖਰਾਬ ਸੀ, ਮਤਲਬ ਹੱਡੀਆਂ ਨਿਕਲੀਆਂ ਹੋਈਆਂ, ਚਮੜੀ ਪੀਲੀ, ਬੇਜਾਨ। ਜਿਵੇਂ ਹੀ ਸ਼ਰਮਾ ਜੀ ਨੇ ਟਾਰਚ ਉਹਨਾਂ ਤੇ ਪਾਈ, ਉਹ ਇੱਕਦਮ ਡਰ ਗਏ। ਅੱਖਾਂ ਚੁੰਧੀਆਂ ਗਈਆਂ ਉਹਨਾਂ ਦੀਆਂ।
ਡਰ ਗਏ?
ਬਹੁਤ ਜ਼ਿਆਦਾ। ਤੇ ਚੀਖ ਕੇ ਕੰਬਦੀ ਆਵਾਜ਼ ਪੁੱਛਣ ਲੱਗੇ ਕਿ ਕੀ ਜੰਗ ਖਤਮ ਹੋ ਗਈ ਹੈ?
ਜੰਗ? ਕਿਹੜੀ ਜੰਗ? ਉਹ ਤਾਂ ਵਿਚਾਰੇ ਹੱਕੇ ਬੱਕੇ ਰਹਿ ਗਏ ਹੋਣਗੇ।
ਬਿਲਕੁਲ, ਕਿਸੇ ਨੂੰ ਕੁਝ ਸਮਝ ਨਾ ਆਵੇ ਕਿ ਇਹ ਹੋ ਕੀ ਰਿਹਾ।
ਅੱਛਾ, ਫਿਰ ਉਹਨਾਂ ਨੂੰ ਬਾਹਰ ਕੱਢਿਆ ਗਿਆ?
ਹਾਂ, ਉਹਨਾਂ ਨੂੰ ਹਸਪਤਾਲ ਲਿਜਾਇਆ ਗਿਆ ਤੇ ਉੱਥੇ ਅਮ, ਡਾਕਟਰੀ ਜਾਂਚ 'ਚ ਜੋ ਪਤਾ ਲੱਗਾ, ਉਹ ਤਾਂ ਹੋਰ ਵੀ ਹੈਰਾਨ ਕਰਨ ਵਾਲਾ ਸੀ। ਇਹ ਲੋਕ, ਦੇਖੋ, ਤਕਰੀਬਨ ਅੱਠ ਨੌਂ ਸਾਲਾਂ ਤੋਂ ਉਸ ਬੰਦ ਕਮਰੇ 'ਚ ਰਹਿ ਰਹੇ ਸੀ।
ਅੱਠ ਨੌਂ ਸਾਲ?
ਬਿਨਾਂ ਧੁੱਪ ਦੇ। ਹਾਂਜੀ, ਬਿਨਾਂ ਧੁੱਪ, ਬਹੁਤ ਘੱਟ ਖਾਣੇ ਤੇ ਤੇ ਬਾਹਰ ਦੀ ਦੁਨੀਆ ਨਾਲ ਕੋਈ ਸੰਪਰਕ ਨਹੀਂ। ਗੰਭੀਰ ਕੁਪੋਸ਼ਣ ਸੀ, ਵਿਟਾਮਿਨ ਡੀ ਦੀ ਬਹੁਤ ਜ਼ਿਆਦਾ ਕਮੀ ਸੀ ਤੇ ਮਾਨਸਿਕ ਤੌਰ ਤੇ ਵੀ ਬਹੁਤ ਬੁਰਾ ਹਾਲ ਸੀ।
ਹੇ ਰੱਬਾ, ਪਰ ਇਹ ਸਭ ਹੋਇਆ ਕਿਵੇਂ? ਕੌਣ ਸੀ ਇਸ ਪਿੱਛੇ?
ਪੁਲਿਸ ਨੇ ਜਾਂਚ ਕੀਤੀ ਤਾਂ ਪਤਾ ਲੱਗਾ ਕਿ ਇਹ ਘਰ ਪਹਿਲਾਂ ਇੱਕ ਪ੍ਰੋਫੈਸਰ ਦਾ ਸੀ, ਆਰ ਕੇ ਮੈਪਾ, ਰਿਟਾਇਰਡ ਭੌਤਿਕ ਵਿਗਿਆਨੀ। ਪਰ ਉਹ ਆਪਣੀ ਉਮਰ ਦੇ ਆਖਰੀ ਸਾਲਾਂ ਵਿੱਚ, ਕੀ ਕਹਿੰਦੇ ਨੇ, ਸਾਜ਼ਿਸ਼ੀ ਸਿਧਾਂਤਾਂ 'ਚ ਬਹੁਤ ਵਿਸ਼ਵਾਸ ਕਰਨ ਲੱਗ ਪਏ ਸੀ। ਦੁਨੀਆ ਦੇ ਖਤਮ ਹੋਣ ਦੀਆਂ ਗੱਲਾਂ ਕਰਦੇ ਸੀ।
ਅੱਛਾ।
ਤੇ ਦੋ ਹਜ਼ਾਰ ਚੌਦਾਂ ਵਿੱਚ ਕੋਈ ਘਟਨਾ ਹੋਈ, ਸ਼ਾਇਦ ਜ਼ਮੀਨ ਖਿਸਕੀ ਜਾਂ ਕੁਝ ਅਜਿਹਾ। ਉਸ ਤੋਂ ਬਾਅਦ ਪ੍ਰੋਫੈਸਰ ਨੇ ਆਪਣੇ ਬੇਟੇ ਨੂੰਹ ਤੇ ਦੋ ਛੋਟੇ ਪੋਤੇ-ਪੋਤੀਆਂ ਨੂੰ ਉਸ ਗੁਪਤ ਕਮਰੇ 'ਚ ਬੰਦ ਕਰ ਦਿੱਤਾ।
ਆਪਣੇ ਹੀ ਪਰਿਵਾਰ ਨੂੰ? ਪਰ ਕਿਉਂ? ਕੀ ਕਾਰਨ ਸੀ?
ਦੇਖੋ, ਪ੍ਰੋਫੈਸਰ ਨੇ ਉਹਨਾਂ ਨੂੰ ਯਕੀਨ ਦਿਲਾਇਆ ਕਿ ਬਾਹਰ ਨਿਊਕਲੀਅਰ ਵਾਰ, ਮਤਲਬ ਪਰਮਾਣੂ ਯੁੱਧ, ਛਿੜ ਗਿਆ ਹੈ, ਹਵਾ ਜ਼ਹਿਰੀਲੀ ਹੋ ਗਈ ਹੈ ਤੇ ਸਿਰਫ ਇਹੀ ਕਮਰਾ ਉਹਨਾਂ ਨੂੰ ਰੇਡੀਏਸ਼ਨ ਤੋਂ ਬਚਾ ਸਕਦਾ ਹੈ।
ਮਤਲਬ ਉਹ ਖੁਦ ਕਿਸੇ ਭਰਮ 'ਚ ਸੀ?
ਹਾਂਜੀ, ਬਿਲਕੁਲ, ਇੱਕ ਡੂੰਘਾ ਭਰਮ ਸੀ। ਉਹਨੂੰ ਲੱਗਦਾ ਸੀ ਬਾਹਰ ਸਭ ਤਬਾਹ ਹੋ ਗਿਆ। ਉਹ ਇੱਕ ਛੋਟੀ ਜਿਹੀ ਨਾਲੀ, ਵੈਂਟ ਕਹਿ ਲਓ, ਉਸ ਰਾਹੀਂ ਕਦੇ-ਕਦੇ ਖਾਣਾ ਦੇ ਦਿੰਦਾ ਸੀ।
ਇਹ ਤਾਂ ਬਹੁਤ ਹੀ ਭਿਆਨਕ ਹੈ। ਤਾਂ ਫਿਰ ਪ੍ਰੋਫੈਸਰ ਕਿੱਥੇ ਗਿਆ? ਉਹਦਾ ਨਾਲ ਨਹੀਂ ਸੀ?
ਨਹੀਂ, ਇੱਥੇ ਗੱਲ ਹੋਰ ਉਲਝ ਜਾਂਦੀ ਹੈ। ਲੱਗਦਾ ਹੈ ਕੁਝ ਸਮੇਂ ਬਾਅਦ ਪ੍ਰੋਫੈਸਰ ਦੀ ਮੌਤ ਹੋ ਗਈ, ਕਾਰਨ ਪਤਾ ਨਹੀਂ। ਉਸ ਦਾ ਪਿੰਜਰ ਬਾਅਦ ਚ ਘਰ ਦੇ ਚੁਬਾਰੇ ਚੋਂ ਮਿਲਿਆ।
ਚੁਬਾਰੇ ਚੋਂ?
ਹਾਂਜੀ, ਤੇ ਨਾਲ ਉਹਦੀਆਂ ਡਾਇਰੀਆਂ ਵੀ ਮਿਲੀਆਂ। ਉਹਨਾਂ 'ਚ ਉਹੀ ਦੁਨੀਆ ਦੇ ਖਤਮ ਹੋਣ ਦੀਆਂ ਗੱਲਾਂ, ਸਾਜ਼ਿਸ਼ਾਂ, ਅਜੀਬੋ-ਗਰੀਬ ਨੋਟ ਸਨ। ਤੇ ਜਦੋਂ ਪ੍ਰੋਫੈਸਰ ਮਰ ਗਿਆ ਤਾਂ ਪਰਿਵਾਰ ਉਸ ਕਮਰੇ 'ਚ ਪੂਰੀ ਤਰ੍ਹਾਂ ਫਸ ਗਿਆ। ਬਾਹਰ ਨਿਕਲਣ ਦਾ ਕੋਈ ਰਾਹ ਨਹੀਂ।
ਤੇ ਬੱਚੇ? ਉਹ ਤਾਂ ਹਨੇਰੇ 'ਚ ਹੀ ਵੱਡੇ ਹੋਏ।
ਹਾਂਜੀ, ਬਿਲਕੁਲ। ਉਹਨਾਂ ਲਈ ਤਾਂ ਉਹੀ ਦੁਨੀਆ ਸੀ, ਉਹੀ ਸੱਚਾਈ।
ਪਰ ਇੱਕ ਹੋਰ ਗੱਲ ਸੀ, ਹੈ ਨਾ? ਕੁਝ ਹੋਰ ਵੀ ਸੀ ਜੋ ਪਰੇਸ਼ਾਨ ਕਰਨ ਵਾਲਾ ਸੀ?
ਹਾਂ, ਬਿਲਕੁਲ। ਜਦੋਂ ਬਚਾਏ ਗਏ ਪਰਿਵਾਰ ਦੀ ਅ, ਮਨੋਵਿਗਿਆਨਿਕ ਕਾਉਂਸਲਿੰਗ ਹੋਈ ਤਾਂ ਇੱਕ ਬੱਚੇ ਨੇ ਕਮਰੇ ਦੇ ਅੰਦਰ ਦੀਆਂ ਕੁਝ ਤਸਵੀਰਾਂ ਬਣਾਈਆਂ। ਇਹਨਾਂ 'ਚੋਂ ਇੱਕ ਤਸਵੀਰ ਬਹੁਤ ਡਰਾਉਣੀ ਸੀ। ਉਸਨੇ ਕਮਰੇ ਦੀ ਕੰਧ ਤੇ ਬਣੀ ਵੈਂਟ 'ਚ ਇੱਕ ਲੰਬਾ ਪਰਛਾਵੇਂ ਵਰਗਾ ਆਕਾਰ ਬਣਾਇਆ, ਜਿਸ ਦਾ ਕੋਈ ਚਿਹਰਾ ਨਹੀਂ ਸੀ।
ਬੇਚਿਹਰਾ ਪਰਛਾਵਾਂ? ਉਸਨੇ ਦੱਸਿਆ ਕੁਝ ਇਸ ਬਾਰੇ?
ਹਾਂ, ਜਦੋਂ ਪੁੱਛਿਆ ਗਿਆ ਤਾਂ ਬੱਚੇ ਨੇ ਕਿਹਾ ਕਿ ਇਹ ਪਰਛਾਵਾਂ ਹਰ ਰਾਤ ਵੈਂਟ ਕੋਲ ਆਉਂਦਾ ਸੀ ਤੇ ਇੱਕ ਅਜੀਬ, ਸਮਝ ਨਾ ਆਉਣ ਵਾਲੀ ਭਾਸ਼ਾ 'ਚ ਬੋਲਦਾ ਸੀ।
ਕੀ ਕਿਹਾ ਉਸਨੇ? ਕੌਣ ਸੀ ਉਹ? ਦਾਦਾ ਜੀ?
ਨਹੀਂ, ਇਹੀ ਤਾਂ ਸਭ ਤੋਂ ਡਰਾਉਣੀ ਗੱਲ ਹੈ। ਬੱਚੇ ਦਾ ਜਵਾਬ ਸੀ, ਇਹ ਦਾਦਾ ਜੀ ਨਹੀਂ ਸਨ। ਉਸਨੇ ਕਿਹਾ, ਇਹ ਉਹ ਚੀਜ਼ ਸੀ ਜਿਸ ਨੇ ਦਾਦਾ ਜੀ ਨੂੰ ਦੱਸਿਆ ਸੀ ਕਿ ਜੰਗ ਸ਼ੁਰੂ ਹੋ ਗਈ ਹੈ।
ਹੇ ਭਗਵਾਨ, ਇਹ ਤਾਂ ਰੌਂਗਟੇ ਖੜੇ ਕਰਨ ਵਾਲੀ ਗੱਲ ਹੈ। ਇਸ ਨੇ ਤਾਂ ਸਾਰੀ ਕਹਾਣੀ ਨੂੰ ਹੋਰ ਵੀ ਰਹੱਸਮਈ ਬਣਾ ਦਿੱਤਾ। ਇਸ ਸਭ ਤੋਂ ਬਾਅਦ ਫਿਰ ਪ੍ਰਸ਼ਾਸਨ ਨੇ ਕੀ ਕੀਤਾ? ਉਹਨਾਂ ਨੇ ਹਵੇਲੀ ਨੂੰ ਢਾਂਚਾਗਤ ਤੌਰ ਤੇ ਅਸੁਰੱਖਿਅਤ ਕਹਿ ਕੇ ਸੀਲ ਕਰ ਦਿੱਤਾ। ਪਰ ਲੋਕ, ਸਥਾਨਕ ਲੋਕ ਅਜੇ ਵੀ ਕਹਿੰਦੇ ਨੇ।
ਕੀ ਕਹਿੰਦੇ ਨੇ?
ਕਿ ਜੇ ਕੋਈ ਰਾਤ ਨੂੰ ਠੀਕ ਤਿੰਨ ਵਜੇ ਉਸ ਘਰ ਦੇ ਨੇੜੇ ਜਾਵੇ ਤਾਂ ਕੰਧਾਂ ਪਿੱਛੋਂ ਉਹ ਹੌਲੀ ਜਿਹੀ ਦਸਤਕ ਅੱਜ ਵੀ ਸੁਣਾਈ ਦਿੰਦੀ ਹੈ।
ਤਾਂ ਫਿਰ ਦੇਖੋ, ਇਹ ਕਹਾਣੀ ਸਾਨੂੰ ਇੱਕ ਸਵਾਲ ਨਾਲ ਛੱਡ ਜਾਂਦੀ ਹੈ। ਕੀ ਇਹ ਸਭ ਕੁਝ ਸਿਰਫ ਇੱਕ ਬੰਦੇ ਦੇ, ਮਤਲਬ ਪ੍ਰੋਫੈਸਰ ਦੇ ਡੂੰਘੇ ਮਾਨਸਿਕ ਭਰਮ ਦਾ ਨਤੀਜਾ ਸੀ, ਜਾਂ ਫਿਰ ਜਾਂ ਫਿਰ ਉਸ ਹਨੇਰੇ ਕਮਰੇ 'ਚ, ਉਸ ਬੰਦ ਜਗ੍ਹਾ 'ਚ ਸੱਚਮੁੱਚ ਕੋਈ ਹੋਰ ਤਾਕਤ, ਕੋਈ ਅਣਦੇਖੀ ਚੀਜ਼ ਮੌਜੂਦ ਸੀ?
ਤੇ ਉਹ ਬੇਚਿਹਰਾ ਪਰਛਾਵਾਂ ਜਿਸ ਦੀ ਗੱਲ ਬੱਚੇ ਨੇ ਕੀਤੀ, ਉਹ ਕੌਣ ਸੀ?
ਹਾਂਜੀ, ਉਹ ਕੌਣ ਸੀ ਜਾਂ ਕੀ ਸੀ? ਇਹ ਇੱਕ ਅਜਿਹਾ ਸਵਾਲ ਹੈ ਜਿਸ ਦਾ ਜਵਾਬ ਸ਼ਾਇਦ ਸ਼ਾਇਦ ਕਦੇ ਨਾ ਮਿਲੇ।